ਕਿੰਨੇ ਸੋਹਣੇ। Very good. ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਖ ਲੱਖ ਵਧਾਈਆਂ ਤੁਹਾਨੂੰ Bandi chhod Divas ਦੀਆਂ ਤੇ ਨਾਲੇ happy Diwali. ਬਹੁਤ ਸਾਰੀ ਸ਼ੁਭਕਾਮਨਾਵਾਂ ਤੁਹਾਨੂੰ ਦੀਵਾਲੀ ਦੀਆਂ ਤੇ Bandi chhod Divas ਦੀਆਂ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਤੁਹਾਨੂੰ ਸਾਰੇ ਪਰਿਵਾਰ ਨੂੰ ਰੱਖਣ, ਮਨ ਦੀਆਂ ਇੱਛਾਵਾਂ ਮਨੋਕਾਮਨਾ ਪੂਰੀਆਂ ਹੋਣ। ਤੇ ਅੱਜ ਦੀਵਾਲੀ ਦਾ ਤਿਉਹਾਰ ਹੈ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆ ਕਿੱਥੇ ਲਾਣੇ ਆ?
ਇੱਥੇ ਇੱਕ ਐਵੇਂ ਗੇਟ ਤੇ ਲਾ।
ਕੀ ਕਰਨੇ ਆ?
ਇੱਕ ਉਧਰ ਐਵੇਂ ਗੇਟ ਤੇ ਲਾ, ਇੱਕ ਉਹ ਵਾਲੇ ਗੇਟ ਤੇ ਲਾ।
ਗੇਟਾਂ ਤੇ ਲਾਣੇ ਕਮਰਿਆਂ ਦੇ? ਮੈਂ ਜਲੂਸ ਨਹੀਂ ਕਢਵਾਣੇ, ਕਿਤੇ ਨਹੀਂ ਲਾਣੇ।
ਫਿਰ ਕਿੱਥੇ ਲਾਈਏ?
ਆ ਜਿਵੇਂ ਰਹਿਮ ਨੇ ਗਲ 'ਚ ਪਾਇਆ ਨਾ, ਐਵੇਂ ਤੁਸੀਂ ਤਿੰਨੇ ਜਣੇ ਆਪਦੇ ਗਲ 'ਚ ਪਾ ਲਓ, ਬੜੇ ਸੋਹਣੇ ਲੱਗੋਗੇ। ਚਲੋ ਹੁਣ ਤੁਰੇ ਫਿਰ। ਬਈ ਮੇਰੇ ਬੱਚੇ ਬਣਾ ਰਹੇ ਨੇ ਰੰਗੋਲੀ ਤੇ ਬੱਚਿਆਂ ਦੇ ਪਾਪਾ ਕਰਦੇ ਪਏ ਨੇ ਹੈਲਪ।
ਉਹ ਲਾਈ ਜਾਨੀ ਰਹਿਮ ਤੂੰ ਤਾਂ ਕਰੀ ਜਾ। ਫਾਇਦਾ ਕੀ ਫਿਰ? ਤੂੰ ਵੀ ਕਰ ਲੈ।
ਪਾਪਾ, ਤੁਸੀਂ ਵੀ ਕਰ ਲੈਣ ਦਿਓ ਨਾ ਰਹਿਮ ਨੂੰ। ਇੱਕ ਇੱਕ ਸਾਈਡ ਤੁਸੀਂ ਕਰੋ, ਹੁਣ ਤੁਸੀਂ ਕਰੋ।
ਲਾਓ ਨਾ।
ਹਾਂ, ਪਾਪਾ ਹੈਲਪ ਕਰਨਗੇ ਤੁਹਾਡੀ। ਵੈਰੀ ਗੁੱਡ, ਬਣਾਓ ਬਣਾਓ। ਇੱਧਰ ਵੀ ਲੱਗੇ ਹੋਏ ਜੀ ਆਰਟਿਸਟ, ਬੜੇ ਵੱਡੇ ਵੱਡੇ ਆਏ ਨੇ ਬਾਹਰੋਂ। ਅਸੀਂ ਬੁਲਾਏ ਬਾਹਰੋਂ ਕਿ ਰੰਗੋਲੀ ਬਣਾ ਕੇ ਜਾਓ।
ਕੋਈ ਉੱਥੇ ਨੱਪ ਕੇ ਕੱਢ ਕੇ ਲਾ ਦੇਣਾ।
ਹਾਂਜੀ, ਦੱਸੋ। ਆ ਫੁਕਰਾ ਵੀ ਆਇਆ ਇੱਕ।
ਰੰਗੋਲੀ ਬਣਦੀ ਪਈ ਆ।
ਭਰਾਵਾ, ਤੇ ਦੰਦ ਕਿੱਥੇ ਗਏ?
ਉਹਦਾ ਲਿਆ ਓਏ।
ਦੰਦ ਉੱਡ ਗਏ
ਨਹੀਂ, ਇੱਕ ਗ੍ਰੀਨ, ਇੱਕ ਬਲੂ।
ਬਈ ਤੁਸੀਂ ਬਣਵਾਣੀ ਹੈ ਤੇ ਸਾਨੂੰ ਕੰਟੈਕਟ ਕਰ ਲਓ, ਅਸੀਂ ਭੇਜ ਦਿੰਨੇ ਆ ਆਪਦੇ ਸੋਹਣੇ ਸੋਹਣੇ ਜਿਹੇ ਪੁੱਤ। ਏਕਮ, ਵੀਰ, ਰਹਿਮ, ਤਿੰਨੇ ਬੱਚੇ ਬਹੁਤ ਸੋਹਣੀਆਂ ਸੋਹਣੀਆਂ ਰੰਗੋਲੀਆਂ ਬਣਾ ਰਹੇ ਨੇ, ਬਣਾਉਂਦੇ ਪਏ ਐ। ਤੇ ਤੁਸੀਂ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਲਓ ਜੇ ਪਸੰਦ ਆਏ ਰੰਗੋਲੀ। ਕਿਊਟ ਕਿਊਟ ਜੀ, ਆਏ ਹਾਏ। ਬਣ ਗਈ? ਅਰੇ ਵਾਹ!
ਆ ਵੇਖੋ, ਉਹਦੇ ਰੀਸਾਂ ਲਾਈਆਂ ਦਾ ਵੀ।
ਪਾਪਾ ਨੇ ਤੇ ਬੇਟੀ ਨੇ ਬੜੀ ਸੋਹਣੀ ਰੰਗੋਲੀ ਬਣਾਈ। ਰਹਿਮੂ, ਨੈਮੂ, ਤੁਹਾਡੀ ਬੜੀ ਸੋਹਣੀ ਬਣੀ ਹੈ।
ਆ ਲੈ ਲਓ, ਆਪਦਾ ਸੰਭਾਲੋ ਸਮਾਨ।
ਚਲੋ ਜੀ, ਬਾਲੀ ਨੈਮੂ ਸੋਹਣੀ, ਕਿੱਡੀ ਸੋਹਣੀ, ਬੜੀ ਸੋਹਣੀ ਪੁੱਤੂ। ਹੁਣ ਵੀਰੂ ਜਲਦੀ ਜਲਦੀ ਤੁਸੀਂ ਬਣਾ ਲਓ ਬਾਈ। ਏਕਮ, ਤੇਰੀ ਕਿੰਨੀ ਰਹਿ ਗਈ?
ਜੀ ਅੰਦਰ ਕਰ ਰਹਾ।
ਹਾਂ, ਸੋਹਣੀ ਹੈ, ਸੋਹਣੀ ਹੈ ਬਾਈ।
ਲੈ ਰੰਗੋਲੀ ਬਣਾ ਕੇ ਮਮਲੀ ਹੋ ਗਈ ਸੀ।
ਭਲਾ ਤੂੰ ਪੁੱਠੇ ਕੰਮ ਹੀ ਕਰਿਆ ਕਰ।
ਓਏ ਹੋਏ। ਨਾ ਉਧਰ ਵੀਰੇ ਕੋਲ ਚੱਲੋ, ਵੀਰੇ ਕੋਲ। ਕਿੱਡੇ
ਇੱਥੇ ਲਾ ਦੋ। ਇਹ ਧਿਆਨ ਨਾਲ ਪਾਸੇ ਜਾ।
ਦੀਦੀ, ਇੱਧਰ ਵੇਖਿਓ।
ਨਿਸ਼ਾਨ ਸਾਹਿਬ।
ਲੋ ਜੀ, ਦੀਵਾਲੀ ਦੇ ਮੌਕੇ ਤੇ ਛੋਲੇ ਤੇ ਪਨੀਰ ਦੀ ਸਬਜ਼ੀ, ਠੀਕ ਹੈ ਜੀ। ਤੇ ਹੋਰ ਬਣਾ ਲਿਆ ਜੀ ਅਸੀਂ ਖੀਰ। ਬਸ ਹੁਣ ਖੀਰ ਬਣਾ ਕੇ ਛੋਲੇ ਪਨੀਰ ਦੀ ਸਬਜ਼ੀ ਬਣ ਗਈ ਹੈ। ਹੁਣ ਆਪਾਂ ਬਣਾਵਾਂਗੇ ਪੂੜੀਆਂ। ਸਾਡੇ ਪ੍ਰਾਹੁਣੇ, ਸਾਡੇ ਗੈਸਟ ਆਉਣ ਵਾਲੇ ਆ, ਉਦੋਂ ਤਿਆਰੀ ਕਰਾਂਗੇ, ਲੇਕਿਨ ਬੱਚਿਆਂ ਦੇ ਕੱਪੜੇ ਗੰਦੇ ਜ਼ਰੂਰ ਕਰ ਲੈਣੇ ਆ, ਉਹਨਾਂ ਨੂੰ ਵੇਖ ਲਈਏ ਆਪਾਂ। ਜੀ ਆਪਣੇ ਨਿੱਕੇ ਨਿੱਕੇ ਬੱਚੇ ਵੇਖ ਲਓ ਅੱਜ ਕਿੱਡੇ ਸੋਹਣੇ। ਆਏ ਹਾਏ ਨੀ ਮੇਰੀ ਨਿੱਕੀ ਜਿਹੀ ਮਾਂ, ਇਹ ਬੜਾ ਸਟਾਈਲ ਜਿਹਾ ਕਰਦੀ ਪਈ ਅੱਜ ਤੇ ਸੋਹਣੇ ਸ਼ੂਜ਼ ਪਾ ਕੇ। ਮੇਰਾ ਵੀਰ ਪੁੱਤ, ਮੇਰਾ ਰਹਿਮ ਪੁੱਤ, ਕਿੱਡੇ ਸੋਹਣੇ ਸੋਹਣੇ ਲੱਗਦੇ ਪਏ ਅੱਜ। ਓਏ ਸ਼ੂਜ਼ ਕਿਵੇਂ ਫੋਟੋ ਖਿੱਚਾਂ? ਫੋਟੋ ਐਵੇਂ ਸਟਾਈਲ ਬਣਾ ਕੇ। ਏ ਖਿੱਚਤੀ ਸੋਹਣੀ। ਆ ਵੇਖੋ, ਸੋਹਣੀ ਆਈ ਹੈ। ਲੋ ਮੈਡਮ ਜੀ, ਪੂੜੀਆਂ ਖਾਓ ਜੀ। ਵੀਰੂ, ਤੂੰ ਖਾਣੀ? ਚਲੋ ਵੀ ਬੱਚਿਆਂ ਦੀ ਡਰੈਸ ਵੀ ਚੇਂਜ ਹੋ ਗਈ ਹੈ।
ਸਾਰੇ ਪਿੰਡ ਨੇ ਲਾਤੇ।
ਹੈਂ, ਬਸ ਆਪਾਂ ਚੱਲਦੇ।
ਸਾਰੇ ਪਿੰਡ ਨੇ ਲਾਤੇ।
ਚੱਲਦੇ, ਚੱਲਦੇ ਜੀ, ਚੱਲਦੇ ਆਂ। ਬਈ ਦੱਸੋ ਵੀ ਸੋਹਣੀਆਂ ਬਣਦੀਆਂ ਨਾ ਪੂੜੀਆਂ? ਐਕਸਪਰਟ ਹੋਏ ਪਏ ਆਂ ਅਸੀਂ ਇਹੋ ਜਿਹੇ ਕੰਮਾਂ 'ਚ। ਬਈ ਅਸੀਂ ਰਸੋਈ ਵੀ ਚੇਂਜ ਕਰ ਲਈ ਹੈ, ਬਰਾਂਡੇ ਦੇ ਵਿੱਚ ਅਸੀਂ ਰਸੋਈ ਰੱਖ ਲਈ ਹੈ। ਵੀਰੂ, ਧਿਆਨ ਨਾਲ ਪੁੱਤ, ਨੰਗੇ ਪੈਰ ਨਾ ਫਿਰੋ। ਅਸੀਂ ਆ ਗਏ ਹਾਂ ਹੁਣ ਕੋਠੇ ਤੇ, ਛੱਤ ਤੇ ਆ ਗਏ ਹਾਂ ਪਟਾਕੇ ਚਲਾਉਣ। ਕਿੱਥੇ ਮੇਰੀ ਨਿੱਕੀ ਜਿਹੀ ਕੁੜੀ? ਨਹੀਂ, ਆਪਾਂ ਛੋਟੇ ਵਾਲਾ ਘੁੰਮੀ ਘੁੰਮੀ ਵਾਲਾ ਨਾ ਫਿਰਕਰੀ ਹੁੰਦੀ, ਉਹ ਚਲਾਵਾਂਗੇ। ਜ਼ਿਆਦਾ ਵੱਡੇ ਨਹੀਂ ਚਲਾਣੇ। ਉਹ ਪਾਪਾ ਨੇ ਚਲਾ ਵੀ ਦਿੱਤਾ।
ਰੰਗ ਵੇਖੀ ਜਾ।
ਓ ਓਹ, ਇਹ ਤੇ ਫੁੱਸ ਨਿਕਲਿਆ ਯਾਰ। ਬੇਇੱਜ਼ਤੀ ਕਰਤੀ ਯਾਰ ਤੁਸੀਂ ਮੇਰੀ। ਤੁਸੀਂ ਤੇ ਬੜੇ ਜੋਸ਼ ਨਾਲ ਕਿਹਾ ਸੀ ਬੜਾ ਸੋਹਣਾ ਚੱਲੇਗਾ। ਦੀਆਂ ਰੌਣਕਾਂ, ਦੀਵਾਲੀ ਦੀ ਰੋਸ਼ਨੀ, ਦੀਵਾਲੀ ਦੇ ਪਟਾਕੇ, ਸਾਰੇ ਪਾਸੇ ਰੌਣਕਾਂ ਲੱਗੀਆਂ। ਰੱਬ ਦੀ ਇੰਨੀ ਕਿਰਪਾ ਹੈ ਕਿ ਰੱਬ ਨੇ ਸਾਰੇ ਪਿੰਡ 'ਚ ਚਾਨਣ ਹੀ ਕਰ ਛੱਡਿਆ। ਹਾਂਜੀ, ਉਹ ਤੇਰੀ। ਨਾਲੇ ਸ਼ੋਟ ਪੁੱਠਾ ਚਲਾ ਕੇ ਰੱਖ ਦਿੱਤਾ ਤੇ ਉਹ ਪਟਾਕਾ ਵੱਜ ਗਿਆ ਈ। ਉੱਪਰ ਜਾਣਾ ਸੀ ਯਾਰ ਇਹਨੇ। ਹੁਣ ਸਹੀ ਕਰਕੇ। ਬੱਚਿਓ, ਪਲੀਜ਼ ਥੋੜਾ ਸੇਫਟੀ ਨਾਲ, ਏਕਮ ਵੀਰ ਦਾ ਧਿਆਨ ਰੱਖ। ਮੇਰੀ ਨਿੱਕੀ ਜਿਹੀ ਧੀ ਵੇਖ ਲਓ, ਕੰਨਾਂ 'ਚ ਉਂਗਲਾਂ। ਦਾਦੀ ਪਈ ਮੇਰੀ ਬੇਟੀ। ਯਾਰ ਕੋਈ ਮਜ਼ਾ ਨਹੀਂ ਆ ਰਿਹਾ ਇਹਨਾਂ 'ਚ।
ਤਾਂ ਨੂੰ ਕਰ ਲਈ।
ਲੈ। ਵਾਓ! ਹਾਂ, ਵਧੀਆ ਈ। ਵੀਰੂ, ਤੁਸੀਂ ਉਹ ਚਲਾਓ, ਹਾਂ ਵਾਲੇ ਚਲਾਓ, ਫੈਂਕਣ ਵਾਲੇ, ਵਾਈਟ ਵਾਈਟ ਵਾਲੇ। ਹਾਂ, ਫੋੜੋ। ਨਹੀਂ, ਤੁਸੀਂ ਠਾਂ ਕਰੋ। ਚਲੋ ਜੀ, ਸਾਡੀ ਤੇ ਦੀਵਾਲੀ ਮੰਨੀ ਜਾ ਰਹੀ ਹੈ ਬੜੀ ਖੁਸ਼ੀਆਂ ਨਾਲ।
ਰੌਣਕਾਂ ਨਾਲ। ਤੇ ਵਾਹਿਗੁਰੂ ਜੀ ਸਭ ਦੇ ਘਰੇ ਇਦਾਂ ਹੀ ਰੌਣਕਾਂ ਲੱਗੀਆਂ ਰਹਿਣ, ਇਦਾਂ ਹੀ ਆਤਿਸ਼ਬਾਜ਼ੀ ਖੁਸ਼ੀਆਂ ਦੀ ਚੱਲਦੀ ਰਵੇ ਤੇ ਵਾਹਿਗੁਰੂ ਜੀ ਸਭ ਤੇ ਆਪਣੀ ਇਦਾਂ ਹੀ ਚਾਨਣ ਭਰਾ ਕਿਰਪਾ ਭਰੀ ਹੱਥ ਰੱਖਿਆ ਰੱਖਣ। ਤੇ ਬਸ ਬਈ, ਸਾਡੀ ਵੀਡੀਓਜ਼ ਨੂੰ ਜੇ ਪਸੰਦ ਕਰਦੇ ਹੋ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਸਭ ਨੂੰ Bandi chhod Divas ਤੇ ਦੀਵਾਲੀ ਦੀ ਬਹੁਤ ਬਹੁਤ ਮੁਬਾਰਕਾਂ ਜੀ। ਬੱਚੇ ਲੱਗੇ ਹੋਏ ਨੇ ਪਟਾਕੇ ਚਲਾਉਣ, ਅਸੀਂ ਹੁਣੇ ਚਲਾਵਾਂਗੇ ਇੱਥੇ ਹੀ। ਤੇ ਇਸੇ ਨਾਲ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਐਂਡ happy Diwali. ਵੀਰੋ, ਵੀਰੋ, ਬਾਏ ਕਰ ਦੋ।
Happy Diwali, bye bye.